ਇਹ ਕੋਈ ਹੈਗਾ ਲਾਲ ਬਾਈ ਵਾਲਾ ਕਬੂਤਰ ਬਾਈ?
ਲਾਲ ਬਾਈ ਵਾਲੇ ਦਾ ਗਾਹਾਂ ਉਹਦਾ ਪੁੱਤ ਬੈਠਾ, ਕੱਢ ਕੇ ਦਿਖਾ ਦੇਣਾ।
ਉਹ ਅੱਛਾ ਜੀ।
ਬੁੜਾ ਹੋ ਗਿਆ ਇਹ ਵੀ ਹੁਣ।
ਇਹ ਬਾਈ ਜੀ ਮੈਨੂੰ ਉਦਣੇ ਜੁੱਪੇ ਉਹਨਾਂ ਨੇ ਵੀ ਆਪਾਂ ਗੱਲਬਾਤ ਉਹਨਾਂ ਨੇ ਕੀਤੀ, ਲਾਲ ਬਾਈ ਦਾ ਬਹੁਤ ਨਾਂ ਉਹਨਾਂ ਦਾ ਵੀ ਪਿੰਡ ਆ ਨਾ, ਪਿੰਡ ਆ ਲਾਲ ਬਾਈ।
ਇਹ ਜਾਣੀ 2001। ਹਾਂ, ਲਾਲ ਬਾਈ, ਕਿਉਂਕਿ ਸਰਪੰਚ ਲਾਲ ਬਾਈ ਹਾਂ ਪਿੰਡ ਆ ਲਾਲ ਬਾਈ ਬਾਦਲ ਕੋਲੇ ਆ, ਉਹਦਾ ਸਿੱਧਾ ਇਹ ਬਜ਼ੁਰਗ ਹੋ ਗਿਆ ਇਹ ਤਾਂ ਵਿਚਾਰਾ, 19ਵਾਂ 20ਵਾਂ ਸਾਲ ਹੋ ਗਿਆ ਇਹਨੂੰ।
ਹਾਂਜੀ। ਆਹ ਕਬੂਤਰ ਨੂੰ ਮੈਨੂੰ ਫੜਾ ਦੋਗੇ ਬਾਈ ਜੀ?
ਹਾਂ, ਇਹ 2001 ਤਾਂ ਹੀ ਆ, ਨਹੀਂ ਤਾਂ ਹੁਣ ਨੂੰ ਤਾਂ ਪੱਖੇ 'ਚ ਵੱਜਦਾ ਇਹ।
ਪੱਖੇ 'ਚ ਹੁਣ ਮਨਾ ਵੱਜੇ
ਨਹੀਂ ਨਹੀਂ, ਉੱਡ ਨਹੀਂ ਸਕਦਾ ਕਿਉਂਕਿ ਇਹਦਾ ਪਿਓ ਸੀ
ਪੈਂਕੇ ਫੜ ਲੇਗਾ। ਇੱਥੇ ਰਹਿਣ ਦੋ, ਰਹਿਣ ਦੋ, ਰਹਿਣ ਦੋ।
ਲਾਲ ਬਾਈ ਵਾਲੇ ਦਾ ਪੁੱਤ ਆ ਸਿੱਧਾ ਇਹ।
ਇਹ ਜਿਹੜਾ ਕਬੂਤਰ ਤੁਸੀਂ ਦੇਖ ਰਹੇ ਹੋ, ਇਹ 20 ਸਾਲ ਪੁਰਾਣਾ ਲਾਲ ਬਾਈ ਵਾਲਿਆਂ ਦਾ
ਹਾਂ, ਲਾਲ ਬਾਈ ਵਾਲੇ ਦਾ ਪੁੱਤ ਆ ਗਾ।
ਪੁੱਤ ਆ ਇਹ,
ਹਾਂ, ਇਹਦਾ ਪਿਓ ਉੱਡਿਆ ਸੀ ਉੱਥੇ
ਜਿੱਥੇ ਤੁਸੀਂ ਛੱਡੀ ਬਾਜੀ ਲਾਲ।
ਛੱਡੀ। ਲਾਲ ਬਾਈ ਖਾਸ ਸੀ।
ਅੱਛਾ
ਇਹ ਆਸੀ ਵਾਲੇ ਵੱਜਦੇ ਆ ਮੇਰੇ, ਮਤਲਬ ਮੈਂ ਜਿੰਨੀਆਂ ਬਾਜੀਆਂ ਇਹ ਕਬੂਤਰ ਆਸੀ ਛੱਡੇ, ਕੋਈ ਹਰਿਆ ਨਹੀਂਗਾ ਨਾ ਪਿੰਡ ਆਇਆ।
ਹਾਂਜੀ। ਇਹਦਾ
ਹਾਂ, ਇਹ ਬਰੀਡ ਜਿਹੜੀ ਵੀ ਆ।
ਇਹ ਬਰੀਡ
ਹਾਂ, ਜਿਵੇਂ ਇੱਥੇ ਕਾਲਾ ਜਿੰਨਾ ਜਿਹਾ ਬੈਠਾ ਹੋਊ ਇੱਕ, ਦਿਖਾਉਣਾ ਤੈਨੂੰ ਇਹਦਾ ਗਾਹਾਂ ਜਿਵੇਂ।
ਦੇਖ ਲਓ ਬਈ, ਇਹ ਸਰ ਕਬੂਤਰ ਆ, ਉੱਤੇ ਪੱਖਾ ਵੀ ਚੱਲਦਾ।